ਸਾਹਿਬ ਸਿੰਘ ਪ੍ਰਾਇਮਰੀ ਸਕੂਲ ਟੀਚਰ ਸੀ ਜਿਹੜੇ ਆਪਣੇ ਸਕੂਲ ਰੂਟਸ 'ਤੇ ਜਾ ਰਹੇ ਸੀ। 3:08 ਵਜੇ ਦੇ ਕਰੀਬ ਸਵੇਰੇ ਇਹਨਾਂ ਦਾ ਕੁਝ ਨਾਮ ਨਹੀਂ ਦੀਆਂ ਵਿਅਕਤੀਆਂ ਨੇ ਕਤਲ ਕਰ ਦਿੱਤਾ ਸੀ। ਇਹ ਫੋਰੈਂਸਿਕ ਵਿਭਾਗ ਦੀ ਮਦਦ ਨਾਲ ਇਹ ਵਾਰਦਾਤ ਨੂੰ ਫ੍ਰੇਮ ਕੀਤਾ ਹੈ ਤੇ ਜਿਹਦੇ ਦੋ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ। ਹਥਿਆਰ ਹਥਿਆਰ ਸੀਗਾ ਜਿਹੜਾ ਇੱਕ ਲੋਕੀਲਾ ਕੁਝ ਨੂੰ ਥੀਪ ਕਹਿ ਸਕਦੇ ਹੋ ਜਾਂ ਪਾਲਿਸ ਦੀ ਸ਼ੇਪ ਚ ਸੀਗਾ ਜਿਹੜਾ ਇਹਨੇ ਉਹਦੇ ਚ ਮਾਰਤਾ ਉਹਦੀ ਚੈਸਟ ਚ ਵੱਜਿਆ ਤੇ ਉਹਦੀ ਹਿੰਜੀ ਲਾ ਉਹ ਵੀ ਲੈ ਇਹ ਲੋਕ ਅੰਨਾ ਤੋਂ ਉਹ ਦੀਵਾਰ ਦਾ ਕੋਈ ਸੀਗੀ ਖਾਣਾ ਛੇਰ ਪਰਦੇ ਏਰੀਆ ਚ ਪਿੰਡ ਬੁਜੀਤ ਫਰਵਦੇਸ਼ਾ ਦੇ ਸਾਬ ਸਿੰਘ ਪ੍ਰਾਇਮਰੀ ਸਕੂਲ ਟੀਚਰ ਸੀਗੇ ਇਹ ਆਪਣੇ ਸਕੂਲ ਤੋਂ ਵੇਰੇ ਜੌਬ ਤੇ ਜਾ ਰਹੇ ਸੀ। ਤਕਰੀਬ 8 ਵਜੇ ਦੇ ਕਰੀਬ ਸਵੇਰੇ ਇਹਨਾਂ ਦਾ ਕੁਝ ਨਾਮ ਲੂng ਵਿਅਕਤੀਆਂ ਨੇ ਖਤਮ ਕਰ ਦਿੱਤਾ ਸੀ। ਜਿਸ ਸੰਬੰਧੀ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਟੈਕਨੀਕਲ ਤੇ ਹੋਪ ਫੋਰੈਂਸਿਕ ਕੈਬਿਨਟ ਦੀ ਮਦਦ ਨਾਲ ਇਹ ਵਾਰਦਾਤ ਨੂੰ ਫਰੇਸ਼ ਕੀਤਾ ਤੇ ਜਿਨ੍ਹਾਂ ਦੋ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ। ਇਹ ਦੋਸ਼ੀ ਜਗਤਾਰ ਸਿੰਘ ਤਾਰੀ ਤੇ ਦੂਜਾ ਹਰਜੋਤ ਸਿੰਘ ਉਰਫ ਜੋ ਇਤਨੀ ਉਮਰ 34 ਸਾਲ ਹੈ ਤੇ ਦੂਜੇ ਦੀ 19 ਸਾਲ ਤੋਂ ਮਾ ਇਹਨਾਂ ਨੇ ਕਤਲ ਕਿਉਂ ਕੀਤਾ ਕੀ ਕਾਰਨ ਸੀ ਇਹਨਾਂ ਦਾ ਪਹਿਲਾ ਵੀ ਜਿਹੜਾ ਜਗਤਾਰ ਸਿੰਘ ਤਾਰੀ ਹੈ ਇਹਦੀ ਪਹਿਲਾਂ ਉਹਦੇ ਨਾਲ ਤਕਰਾਰਬਾਜ਼ੀ ਚੱਲਦੀ ਸੀ ਕੰਦੇ ਪਰਸਨਲ ਰੀਜਨਸ ਕਰਕੇ ਕੋਈ ਪਹਿਲਾਂ ਦੋ ਵਾਰੀ ਪਹਿਲਾਂ ਵੀ ਇਹਨਾਂ ਦੀ ਮੁਕਫੜ ਹੋਈ ਆ ਅਪਸ਼ਤ ਤੋਂ ਪਾਈ ਹੋਏ ਨੇ ਮਲੇਰਕੂਰ ਲਈ ਵੀ ਖਰੀਦੇ ਪੈਂਟਰੀ ਉਹ ਲੱਗਦੇ ਜਿਹੜਾ ਰਿਕਟਰ ਸੀ ਉਹਦੇ ਮਨ 'ਚ ਇਹ ਖਤਸਾ ਸੀ ਕਿ ਇਹ ਮੇਰਾ ਨੁਕਸਾਨ ਕਰੂਗਾ ਜਾਂ ਮੈਨੂੰ ਮਾਰੂਗਾ ਜਿਸ ਨੂੰ ਲੱਗਦੇ ਹੋਏ ਉਹਨੇ ਇਹਦਾ ਕੀਤਾ ਕਿਸ ਚੀਜ਼ ਨਾਲ ਮਾਰਿਆ ਸੀ ਜੋਗਾ ਕੀਤਾ ਸੀ ਉਹ ਕਾਬੂ ਕਰਨਾ ਹੈ ਹਥਿਆਰ ਬਰਾਮਦ ਕਰਨੇ ਨਾਲ ਦੀ ਨਾਲ ਇਹ ਮੋਟਰਸਾਈਕਲ ਤੇ ਜਦੋਂ ਉਹ ਆਪਣੇ ਸਕੂਲ ਨੂੰ ਜਾ ਰਿਹਾ ਸੀ ਇਹ ਦੂਜੇ ਪਾਸੇ ਮੋਟਰਸਾਈਕਲ ਤੇ ਆ ਰਹੇ ਸੀ ਦੋ ਬੰਦੇ ਰਾਜ ਨੂੰ ਚੱਲਦੇ ਮੋਟਰਸਾਈਕਲ ਤੇ ਇਹਨਾਂ ਨੇ ਹੱਥ ਰੇਟੀ ਜਦੋਂ ਉਹਨੇ ਸলো ਕੀਤਾ ਤਾਂ ਇਹਨਾਂ ਕੋਲ ਇੱਕ ਤੇਜ ਤੇਜ ਤਾਰ ਹਥਿਆਰ ਸੀਗਾ ਜਿਹੜਾ ਇੱਕ ਨੋਕੀਲਾ ਕੁਛ ਇਹਨੂੰ ਸ਼ੇਪ ờ ਕਹਿ ਸਕਦੇ ਹੋ ਜਾਂ ਭਾਲੇ ਸ ਦੀ ਸ਼ੇਪ ਸੀਗਾ ਜਿਹੜਾ ਇਹਨੇ ਉਹਦੇ ਚ ਮਾਰਤਾ ਉਹਦੀ ਚੈਸਟ ਚ ਵੱਜਿਆ ਤੇ ਉਹਦੀ ਇੰਦਰੀ ਲਾਹ ਰਹੀ ਲੱਤ ਕੀ ਪੁਲਸਰ ਮਾਰਨ ਲੱਗੇ ਇਹਨੂੰ ਕਿ ਪੁਲਸਰ ਨਾ ਤਿੰਨ ਦਿਨ ਦਾ ਪੁਲਸਰ ਮਾਰਨ ਨਿੱਟ ਗਿਆ ਸੀ ਤੇ ਬਾਕੀ ਇਹਨਾਂ ਤੋਂ ਕੁੱਝ ਇਸ ਚੱਲ ਰਹੀ ਹੈ ਬਾਕੀ ਇਹਨਾਂ ਦਾ ਹੋਰ ਵੀ ਰਿਮਾਂਡ ਲਿਆ ਜਾਊਗਾ ਇਹਨਾਂ ਦੇ ਕਮਰੇ ਦੇਣਗੇ ਕਿੰਨੀ ਉਮਰ ਦੇ ਨੇ ਦੋਸ਼ੀ ਜੀ ਦੋਸ਼ੀ ਇੱਕ ਦੀ ਉਮਰ 34 ਸਾਲ ਹੈ ਜੀ ਦੂਜੇ ਦੀ ਉਮਰ 11 ਸਾਲ ਕਿੱਥੋਂ ਦੇ ਨੇ ਜੀ ਦੋਸ਼ੀ ਇੱਕ ਕੰਗੜਮਾਲ ਦੇ ਰਹਿਣ ਵਾਲੇ ਨੇ ਜੀ ਕਾਜੀ ਪਹਿਲਾਂ ਵੀ ਕੋਈ ਕੇਸ ਇਹਨਾਂ ਦੇ ਉੱਤੇ ਨਹੀਂ ਜੀ ਪਹਿਲਾਂ ਕੋਈ ਵੀ ਅਸਿਸਟ ਨਹੀਂ ਸਰ ਰਣਜੀਤ ਦਾ ਗਰਮ ਕਿਸੇ ਨਾਲ ਨਹੀਂ ਇਹ ਨਹੀਂ ਪਰਸਨਲ ਐਨੈਮੀਟੀ ਸੀ ਜੀ ਪੁਰਾਣਾ ਕੋਈ ਪਰਸਨਲ ਰੀਜਨਸ ਕਰਕੇ ਇਹਨਾਂ ਦੀ ਆਪਸ ਚ ਰਣਜੀਤ ਬਾਜੀ ਚਾਹਤ ਹੋਈ ਸੀ ਪਹਿਲਾਂ ਵੀ ਇੱਕ ਦੋ ਵਾਰ ਤਕਰਾਰਬਾਜੀ ਹੋਈ ਆ ਪਿਛਲੇ ਸਾਲ ਚ